ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਤੁਹਾਡਾ ਸਵਾਗਤ ਹੈ, ਮੈਂ ਅਸ਼ੋਕ ਬਲਾਸਰਾ ਫਿਰੋਜ਼ਪੁਰ ਤੋਂ। ਅੱਜ ਗੱਲ ਕਰਾਂਗੇ ਲੋਕ ਸਭਾ ਚੋਣਾਂ ਦੀਆਂ, ਕਿਸ ਤਰ੍ਹਾਂ ਜੋ ਲੋਕਾਂ ਦਾ ਸੋਚਣਾ ਹੈ, ਕਿਹੜਾ ਕੈਂਡੀਡੇਟ ਇੱਥੇ ਆਏਗਾ ਜੋ ਉਹਨਾਂ ਲਈ ਕੁਝ ਕੰਮ ਕਰੂਗਾ। ਕੁਝ ਵੀਰ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਤੁਹਾਨੂੰ ਕਿਹੜਾ ਕੈਂਡੀਡੇਟ ਚਾਹੀਦਾ ਹੈ ਤੇ ਤੁਹਾਡੇ ਕਿਹੜੇ ਕੰਮ ਨੇ ਜਿਹੜੇ ਉਹ ਆ ਕੇ ਕਰ ਸਕਣ। ਸਰ, ਤੁਹਾਡਾ ਨਾਮ ਕੀ ਹੈ?
ਮੈਂ ਗੁਰਨਾਮ ਸਿੱਧੂ ਹਾਂ, ਫਿਰੋਜ਼ਪੁਰ ਨੂੰ ਬਿਲੋਂਗ ਕਰਦਾ।
ਸਰ, ਜੇ ਗੱਲ ਕਰਦੇ ਹਾਂ ਇਸ ਵਾਰ ਜੋ ਲੋਕ ਸਭਾ ਚੋਣਾਂ ਜੋ ਆ ਚੁੱਕੀਆਂ ਨੇ, ਉਹਨੂੰ ਸਰ ਤੁਸੀਂ ਕਿੱਦਾਂ ਦੇਖਦੇ ਹੋ ਤੁਸੀਂ?
ਬਿਲਕੁਲ, ਇਹ ਇੱਕ ਪ੍ਰਕਿਰਿਆ ਹੈਗੀ ਸਾਡੇ ਲੋਕਤੰਤਰ ਦੀ। ਚੋਣਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਆਪਣੀ ਮਰਜ਼ੀ ਨਾਲ ਕਿਸੇ ਨੂੰ ਚੁਣ ਸਕਦੇ ਹਾਂ ਜਿਹੜਾ ਸਾਨੂੰ ਪਸੰਦ ਲੱਗਦਾ ਲੀਡਰ, ਜਿਹੜਾ ਸਾਨੂੰ ਲੱਗਦਾ ਕਿ ਸਾਡੇ ਕੰਮ ਕਰੂਗਾ, ਤਾਂ ਸਾਨੂੰ ਇੱਕ ਵਧੀਆ ਮੌਕਾ, ਓਪਰਚੁਨਿਟੀ ਹੁੰਦੀ ਹੈ ਸਾਡੇ ਕੋਲ ਕਿ ਅਸੀਂ ਉਹ ਬੰਦੇ ਨੂੰ ਅੱਗੇ ਲਿਆਈਏ। ਔਰ 5 ਸਾਲ ਬਾਅਦ ਇਹਨਾਂ ਚੋਣਾਂ ਦਾ ਆਉਣਾ ਕਿ ਜੇ ਸਾਨੂੰ ਲੱਗਦਾ ਕਿ ਪਿਛਲੇ ਉਮੀਦਵਾਰ ਨੇ ਨਹੀਂ ਵਧੀਆ ਕੰਮ ਕੀਤਾ, ਤਾਂ ਸਾਡੇ ਅੱਗੇ ਚੋਣ ਕਰਨ ਲਈ ਬਹੁਤ ਸਾਰਾ ਹੁੰਦਾ ਵੀ ਉਹਨੂੰ ਅਸੀਂ ਚੁਣ ਸਕਦੇ ਹਾਂ ਕਿ ਉਹ ਸਾਡੇ ਕੰਮ ਕਰ ਸਕਦਾ।
ਸਰ, ਜੇ ਗੱਲ ਕਰਦੇ ਹਾਂ ਇਸ ਵਾਰ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਕੈਂਡੀਡੇਟ ਨੂੰ ਜਿਹੜੀ ਇੱਥੋਂ ਟਿਕਟ ਮਿਲ ਸਕਦੀ ਹੈ ਤੇ ਕਿਹੜਾ ਜਿੱਤ ਸਕਦਾ ਹੈ?
ਜਿੱਤਣ ਦਾ ਤਾਂ ਦੇਖੋ ਸਾਰਿਆਂ ਦਾ, ਆਪਾਂ ਅੱਜ ਕੱਲ੍ਹ ਜਿਹੜਾ ਮਾਹੌਲ ਹੋ ਗਿਆ ਨਾ, ਜਿੱਦਾਂ ਦੇ ਲੀਡਰ ਹੋ ਗਏ ਆ ਉੱਦਾਂ ਦੇ ਲੋਕ ਹੋ ਗਏ। ਜਿਵੇਂ ਲੀਡਰ ਦੇਖੇ ਅਸੀਂ ਧੜਾ ਧੜ ਪਾਰਟੀਆਂ ਬਦਲ ਰਹੇ, ਧੜਾ ਧੜ ਇੱਧਰੋਂ ਆ ਕੇ ਉੱਧਰ ਜਾ ਰਹੇ, ਕੋਈ ਪਤਾ ਨਹੀਂ ਲੱਗ ਰਿਹਾ। ਇੱਕ ਵਾਰੀ ਤਾਂ ਪਾਰਟੀ ਨੂੰ ਆਪਣੇ ਉਹਨੂੰ ਮਾਂ ਕਹਿੰਦੇ ਆ, ਫਿਰ ਦੂਜੀ ਮਾਂ ਬਣ ਜਾਂਦੀ ਆ, ਤੀਜੀ ਮਾਂ। ਮੈਨੂੰ ਲੱਗਦਾ ਵੀ ਕਈਆਂ ਨੇ ਤਾਂ 2-2 ਮਹੀਨਿਆਂ 'ਚ ਤਿੰਨ ਤਿੰਨ ਮਾਵਾਂ ਬਣਾ ਲਈਆਂ। ਤਾਂ ਇੱਦਾਂ ਦੇ ਲੋਕ ਹੋ ਗਏ, ਉਹ ਵੀ ਕਹਿੰਦੇ ਜੇ ਲੀਡਰ ਨਹੀਂ ਤਾਂ ਅਸੀਂ ਕਿਉਂ, ਉਹ ਫਿਰ ਦਿਲ ਦਾ ਭੇਤ ਨਹੀਂ ਦੇ ਰਹੇ। ਇਸ ਵਾਰ ਲੋਕ ਅੰਦਰ ਛੁਪਾਈ ਬੈਠੇ ਵੀ ਕੀ ਕਰਨਾ, ਕੀ ਹੋਣ ਵਾਲਾ ਹੈ ਨਾ, ਤੇ ਕਿਹਨੂੰ ਉਹਨਾਂ ਵੋਟ ਪਾਉਣੀ ਆ, ਉਹ ਭੇਤ ਜਿਹੜੇ ਆ ਕੁਛ ਪਰਸੈਂਟ ਲੋਕ ਹੁੰਦੇ ਆ ਜਿਹੜੇ ਪੱਕੇ ਸਿਪਾਹੀ ਹੁੰਦੇ ਆ ਪਾਰਟੀਆਂ ਦੇ, ਉਹਨਾਂ ਨਾਲ ਅਨਿੰਨ ਭਗਤ ਕਹਿ ਲਓ, ਉਹ ਜੁੜੇ ਹੁੰਦੇ ਆ ਪਾਰਟੀਆਂ ਦੇ ਨਾਲ, ਉਹ ਤਾਂ ਦੱਸਦੇ ਆ ਆਪਣੇ ਭੇਤ ਦਾ, ਉਹ ਸ਼ਰੇਆਮ ਹੁੰਦੇ ਆ। ਪਰ ਕੁਛ ਲੋਕ ਉਹ ਹੁੰਦੇ ਆ ਜਿਨ੍ਹਾਂ ਨੇ ਉਹ ਹਵਾ ਬਦਲਣੀ ਹੁੰਦੀ ਆ, ਰੁੱਖ ਬਦਲਣਾ ਹੁੰਦਾ। ਕੁਝ ਪਰਸੈਂਟ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੇ ਉਮੀਦਵਾਰ ਨੂੰ ਅੱਗੇ ਲੈ ਕੇ ਆਉਣਾ, ਉਹਨਾਂ ਦੇ ਸਿਰ 'ਤੇ ਖੜ੍ਹੀ ਹੁੰਦੀ ਹੈ ਕੋਈ ਵੀ ਦਾਅਵੇਦਾਰੀ ਜਾਂ ਕੋਈ ਵੀ ਸੀਟ।
ਗੁਰਨਾਮ ਜੀ, ਜੇ ਗੱਲ ਕਰਦੇ ਹਾਂ ਜਿੱਦਾਂ ਹੁਣ ਫਿਰੋਜ਼ਪੁਰ ਚਾਹੇ ਪਿੰਡਾਂ ਦੇ ਹੋਣ ਚਾਹੇ ਸ਼ਹਿਰਾਂ ਦੇ ਹੋਣ, ਉਹ ਕਿਹੜੇ ਕੰਮ ਨੇ ਜਿਹੜੇ ਹੋਣੇ ਬਹੁਤ ਜ਼ਰੂਰੀ ਨੇ?
ਦੇਖੋ, ਇਹ ਬੜੀ ਤਰਾਸਦੀ ਹੈਗੀ ਹੈ ਸਾਡੇ ਦੇਸ਼ ਦੀ ਕਿ ਅਸੀਂ ਅਜੇ ਗਲੀਆਂ ਨਾਲੀਆਂ 'ਤੇ ਫਿਰਦੇ ਹਾਂ ਨਾ। ਹਰ ਵਾਰੀ ਲੀਡਰ ਆਉਂਦਾ, ਮੈਂ ਤੁਹਾਡੀਆਂ ਗਲੀਆਂ ਨਾਲੀਆਂ ਬਣਾ ਦੂੰਗਾ, ਮੈਂ ਤੁਹਾਡਾ ਆਹ ਕਰ ਦੂੰ, ਤੁਹਾਡਾ ਉਹ ਕਰ ਦੂੰ। ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਕਿੰਨੇ ਸਾਲ ਸਾਨੂੰ 77 78 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ, ਅਸੀਂ ਅਜੇ ਗਲੀਆਂ ਨਾਲੀਆਂ 'ਤੇ ਫਿਰਦੇ ਹਾਂ। ਉਹੀ ਸਾਡੀਆਂ ਮੰਗਾਂ ਨੇ, ਉਹੀ ਸਾਡੀਆਂ ਅਜੇ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ। ਅਗਲੀ ਵਾਰੀ ਫੇਰ ਅਸੀਂ ਕਿਸੇ ਹੋਰ ਤੋਂ ਉਮੀਦ ਕਰਦੇ ਹਾਂ ਕਿ ਇਹ ਸਾਡੀਆਂ ਗਲੀਆਂ ਨਾਲੀਆਂ ਬਣਾਵੇਗਾ।
ਗੁਰਨਾਮ ਜੀ, ਜੇ ਗੱਲ ਕਰਦੇ ਜਿੱਦਾਂ ਐਮਐਲਏ ਇੱਥੇ ਬਣੇ ਸੀ, ਬਦਲਾਵ ਨੂੰ ਲੈ ਕੇ ਆਏ ਸੀ, ਤੁਹਾਨੂੰ ਕੀ ਲੱਗਦਾ ਕਿ ਇਹ ਬਦਲਾਵ ਲੈ ਕੇ ਆਏ ਆ, ਕੋਈ ਕੰਮ ਹੈਗੇ ਆ ਜਿਹੜੇ ਇਹਨਾਂ ਨੇ ਕੀਤੇ ਆ ਜਾਂ ਕਰਨੇ ਆ?
ਇਹ ਮੇਰੇ ਮੂੰਹ ਤੋਂ ਕਢਾਉਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਕਿੰਨਾ ਕੁ ਕੌਣ ਕੀ ਬਦਲਾਅ ਲੈ ਕੇ ਆਇਆ, ਹੈ ਨਾ। ਕੁਝ ਚੀਜ਼ਾਂ ਫਰਕ ਜ਼ਰੂਰ ਪਿਆ ਕਿ ਜਿੱਦਾਂ ਪਰਚਾ ਕਲਚਰ ਸੀ ਨਾ, ਉਹ ਜ਼ਰੂਰ ਬੰਦ ਹੋਇਆ ਕਿ ਪਹਿਲਾਂ ਇੱਕ ਦੂਜੇ ਦੇ ਲਾਗ ਡਾਟ ਨਾਲ ਲੋਕ ਦੂਜੇ ਦੇ, ਇੱਕ ਜਿੱਤਦਾ ਸੀ ਦੂਜੀ ਪਾਰਟੀ ਵਾਲਾ ਪਰਚਾ ਜਿਹੜਾ, ਕੁਝ ਚੀਜ਼ਾਂ 'ਚ ਫਰਕ ਪਿਆ। ਪਰ ਜਿਹੜੀ ਚੀਜ਼, ਜਿਹੜੀ ਸੋਚ, ਜਿਹੜੀ ਉਹ ਭਗਤ ਸਿੰਘ ਦਾ ਨਾਅਰਾ ਲੈ ਕੇ ਪਾਰਟੀ ਆਈ, ਉਹ ਅਜੇ ਅਮਲ ਹੋਣਾ ਬਾਕੀ ਹੈ, 3 ਸਾਲ ਹੈਗੇ ਆ। ਅਸੀਂ ਉਮੀਦ ਕਰਦੇ ਹਾਂ ਕਿ ਉਹਦੇ ਤੇ ਜ਼ਰੂਰ ਪਹਿਰਾ ਦੇਗੀ ਪਾਰਟੀ, ਜੇ ਗਾਂਹ ਉਹਨੇ ਪੈਰ ਜਮਾਉਣੇ ਆ ਤਾਂ ਜੀ।
ਜੇ ਗੱਲ ਕਰਦੇ ਹਾਂ ਜਿੱਦਾਂ ਚੋਣਾਂ ਦੇ ਵਿੱਚ ਉਮੀਦਵਾਰ ਹੁੰਦੇ ਆ, ਤੇ ਜੇ ਇਸ ਵਾਰ ਜੋ ਪਹਿਲੇ ਇੱਥੇ ਸੁਖਬੀਰ ਬਾਦਲ ਵੀ ਇੱਥੋਂ ਇਲੈਕਸ਼ਨ ਤੇ ਐਮਪੀ ਦੀ ਇਲੈਕਸ਼ਨ ਜਿੱਤੇ ਆ, ਤੁਹਾਨੂੰ ਕੀ ਲੱਗਦਾ ਕਿ ਇੱਥੇ ਹੁਣ ਕਿਹੜੀ ਜਿਹੜੀ ਸਰਕਾਰ ਹੈ, ਕਿਹਦੀ ਯਾਨੀ ਕਬਜ਼ ਹੋ ਸਕਦੀ ਹੈ ਇਸ ਸੀਟ ਦੇ ਉੱਪਰ?
ਦੇਖੋ, ਇਹ ਸੀਟ 1984 ਤੱਕ ਕਾਂਗਰਸ ਕੋਲ ਰਹੀ ਹੈ ਨਾ, ਉਦੋਂ ਪਹਿਲਾਂ ਹੋਰ ਵੀ ਜਿੱਤਦੇ ਰਿਹਾ ਕਾਂਗਰਸ। 1984 ਤੋਂ ਬਾਅਦ ਇਹ ਸੀਟ ਦਾ ਸੁੱਖ ਨਹੀਂ ਮਾਣ ਸਕੀ ਕਾਂਗਰਸ। ਉਸ ਤੋਂ ਬਾਅਦ ਬਹੁਤ ਸਾਰੇ ਜਿਵੇਂ 99 'ਚ ਭਾਈ ਧਿਆਨ ਸਿੰਘ ਮੰਡ, ਹਾਲਾਂਕਿ ਉਹ ਸਿਮਰਨਜੀਤ ਮਾਨ ਹੋਰਾਂ ਨੇ ਇੱਕ ਗਰੁੱਪ ਬਣਾਇਆ ਸੀ, ਉਦੋਂ ਤੁਹਾਨੂੰ ਪਤਾ ਹੀ ਵੀ ਲਹਿਰ ਚੱਲੀ ਤਾਂ ਉਹ ਜਿਹੜੇ ਬਾਦ ਨਾਲ ਜੁੜੇ ਹੋਏ ਪਰਿਵਾਰ ਸੀ, ਉਹਨਾਂ ਪਰਿਵਾਰਾਂ ਨੂੰ ਸੀਟਾਂ ਦਿੱਤੀਆਂ ਗਈਆਂ। ਤਾਂ ਉਹਦੇ ਵਿੱਚ ਭਾਈ ਧਿਆਨ ਸਿੰਘ ਮੰਡ ਆਜ਼ਾਦ ਜਿੱਤੇ ਇੱਥੋਂ, ਹੈ ਨਾ। ਉਹ 8-9 ਉਮੀਦਵਾਰ ਜਿਹੜੇ ਪੰਜਾਬ 'ਚੋਂ ਜਿੱਤੇ ਸੀਗੇ ਔਰ ਭਾਈ ਸਿਮਰਨਜੀਤ ਮਾਨ ਹੋਰਾਂ ਦਾ ਤਰਨਤਾਰਨ ਤੋਂ ਰਿਕਾਰਡ ਵੀ ਰਿਹਾ। ਔਰ ਉਸ ਤੋਂ ਬਾਅਦ ਮੋਹਨ ਸਿੰਘ ਫਲੀਆਂ ਵਾਲਾ ਆਉਂਦੇ, ਜਦੋਂ ਬਹੁਜਨ ਸਮਾਜ ਪਾਰਟੀ ਔਰ ਅਕਾਲੀ ਦਲ ਦਾ ਸਮਝੌਤਾ ਆਉਂਦਾ, ਲਗਾਤਾਰ ਦੋ ਵਾਰੀ ਮੋਹਨ ਸਿੰਘ ਫਲੀਆਂ ਵਾਲੇ ਜਿੱਤਦੇ ਇੱਥੋਂ। ਔਰ ਉਸ ਤੋਂ ਬਾਅਦ ਜੋਰਾ ਸਿੰਘ ਮਾਨ ਆਉਂਦੇ ਆ ਔਰ ਅਕਾਲੀ ਦਲ ਔਰ ਬੀਜੇਪੀ ਦਾ ਸਮਝੌਤਾ ਹੁੰਦਾ, ਤਿੰਨ ਵਾਰੀ ਲਗਾਤਾਰ ਜੋਰਾ ਸਿੰਘ ਮਾਨ ਇੱਥੋਂ ਜਿੱਤਦੇ ਰਹੇ। ਉਸ ਤੋਂ ਬਾਅਦ ਫਿਰ ਅਕਾਲੀ ਦਲ ਜਿੱਤਦਾ, ਸ਼ੇਰ ਸਿੰਘ ਘੁਬਾਇਆ ਆਉਂਦੇ ਨੇ, ਜਦੋਂ ਉਹਨਾਂ ਦੀ ਸਰਦਾਰ ਜੋਰਾ ਸਿੰਘ ਮਾਨ ਦੀ ਡੈਥ ਹੋ ਜਾਂਦੀ ਹੈ ਔਰ ਫਿਰ ਸ਼ੇਰ ਸਿੰਘ ਘੁਬਾਇਆ ਲਗਾਤਾਰ ਦੋ ਵਾਰੀ ਜਿੱਤਦੇ ਆ। ਔਰ ਸ਼ੇਰ ਸਿੰਘ ਘੁਬਾਏ ਨੂੰ ਹੀ ਅਗਲੀ ਵਾਰੀ ਕਾਂਗਰਸ ਤੋਂ ਜੋ ਤੀਜੀ ਵਾਰੀ ਲੜਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਿਛਲੀ ਵਾਰੀ ਉਹ ਜਿੱਤੇ ਆ 2 ਲੱਖ ਦੀ ਲੀਡ ਨਾਲ। ਇਸ ਵਾਰ ਸੁਖਬੀਰ ਸਿੰਘ ਬਾਦਲ ਦਾ ਕਿਤੇ ਨਾਮ ਨਹੀਂ ਆ ਰਿਹਾ ਕਿ ਉਹ ਇਸ ਜਗ੍ਹਾ ਤੋਂ ਲੜਨਗੇ, ਪਰ ਉਹ ਸੱਚੋ ਪੰਚ, ਸਾਰੀਆਂ ਪਾਰਟੀਆਂ ਸੱਚੋ ਪੰਚ ਕਿਹੜਾ ਉਮੀਦਵਾਰ ਲੈ ਕੇ ਆਈਏ। ਫਿਰੋਜ਼ਪੁਰ ਦੀ ਐਸੀ ਸੀਟ ਹੈ ਜਿੱਥੋਂ ਅਜੇ ਤੱਕ ਕਿਸੇ ਵੀ ਪਾਰਟੀ ਨੇ, ਕਿਸੇ ਵੀ, ਈਵਨ ਕਿ ਐਨੀ ਕੋਈ ਛੋਟੀ ਵੀ ਪਾਰਟੀ ਆ, ਉਹਨਾਂ ਵੀ ਉਮੀਦਵਾਰ ਅਨਾਉਂਸ ਨਹੀਂ ਕੀਤਾ। ਤਾਂ ਸਾਰੀਆਂ ਸੱਚੋ ਪੰਜ ਵਿੱਚ ਪਈਆਂ ਹੋਈਆਂ ਨੇ ਕਿ ਕਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਜਾਵੇ, ਕਿਹੜਾ ਉਮੀਦਵਾਰ ਹੈ ਜਿਹੜਾ ਸਾਡੀਆਂ ਉਹਦੇ ਤੇ ਖਰਾ। ਹਾਂ, ਮੈਨੂੰ ਲੱਗਦਾ ਕਿ ਵੇਟ ਕਰ ਰਹੀਆਂ ਨੇ, ਕਿਉਂਕਿ ਇੱਥੇ ਬਰਾਦਰੀਵਾਦ ਦਾ ਬਹੁਤ ਜ਼ਿਆਦਾ ਇਹ ਸੀਟ ਦਾਰੋ ਮਦਾਰ ਹੈਗਾ ਸੀਟ ਦਾ। ਰਾਜ ਸਿੱਖ ਬਰਾਦਰੀ ਹੈ, 4.25 ਲੱਖ ਦੇ ਕਰੀਬ ਉਹ ਹੈਗੀ ਹੈ, ਕੰਬੋਜ ਸਿੱਖ ਬਰਾਦਰੀ ਹੈ, 3 ਲੱਖ ਦੇ ਕਰੀਬ ਉਹ ਹੈਗੀ ਆ। ਇੱਥੇ ਬਰਾਦਰੀਵਾਦ ਬਹੁਤ ਜ਼ਿਆਦਾ ਭਾਰੀ ਹੈਗੀ ਹੈ ਤੇ ਬਰਾਦਰੀਵਾਦ ਨੂੰ ਲੈ ਕੇ ਹਮੇਸ਼ਾ ਜਿੱਤਦੇ ਵੀ ਆਏ ਆ ਤੇ ਇਸ ਵਾਰੀ ਵੀ ਇਹ ਭਾਰੂ ਰਹਿਣ ਵਾਲਾ।
ਨਹੀਂ ਲੱਗਦਾ ਕਿ ਇਹ ਅਕਾਲੀਆਂ ਦੀ ਜਿਹੜੀ ਇਹ ਸੀਟ ਸੀਗੀ, ਬੜੀ ਮਜ਼ਬੂਤ ਸੀਟ ਕਿਹਾ ਜਾਂਦਾ ਹੈ, ਇਸ ਵਾਰੀ ਲੱਗਦਾ ਕਿ ਕੋਈ ਹੋਰ ਪਾਰਟੀ ਵੀ ਮੱਲ ਮਾਰ ਸਕਦੀ ਹੈ ਕਿ ਦੁਬਾਰਾ ਅਕਾਲੀ ਵੀ ਆ ਸਕਦੇ ਆ?
ਦੇਖੋ ਜੀ, ਮੈਂ ਉਹੀ ਕਿਹਾ ਨਾ ਕਿ ਲੋਕਾਂ ਦੇ ਅਸੀਂ ਦਿਲਾਂ ਦੀ ਗੱਲ ਨਹੀਂ ਬੁੱਝ ਸਕਦੇ। ਇਸ ਵਾਰੀ ਅਸੀਂ ਕਹਿ ਰਹੀਏ ਕਿਉਂਕਿ ਬੀਜੇਪੀ ਦਾ ਤੇ ਅਕਾਲੀ ਦਲ ਦਾ ਸਮਝੌਤਾ ਨਹੀਂ ਹੋਇਆ, ਉਹ ਸਿਰੇ ਨਹੀਂ ਚੜਿਆ। ਬਹੁਤ ਜ਼ਿਆਦਾ ਟੱਕਰ ਹੈ ਇਸ ਸਾਲ, ਕਿਉਂਕਿ ਸਾਰੀਆਂ ਪਾਰਟੀਆਂ ਅਲੱਗ-ਅਲੱਗ ਨੇ। ਆਮ ਆਦਮੀ ਪਾਰਟੀ ਅਲੱਗ ਹੈ, ਕਾਂਗਰਸ ਵੀ ਆਪਣੇ ਬਲਬੂਤੇ ਲੜ ਰਹੀ ਹੈ, ਬਹੁਜਨ ਸਮਾਜ ਪਾਰਟੀ ਆਪਦੇ ਬਲਬੂਤੇ ਲੜ ਰਹੀ ਹੈ, ਸਿਮਰਨਜੀਤ ਮਾਨ ਹੋਰੀ ਵੀ ਕੈਂਡੀਡੇਟ ਖੜਾ ਕਰਨਗੇ, ਉਹ ਵੀ ਆਪਣੇ ਬਲਬੂਤੇ ਤੇ, ਅਕਾਲੀ ਦਲ ਵੀ, ਔਰ ਸਾਰੀਆਂ ਪਾਰਟੀਆਂ ਅਲੱਗ-ਅਲੱਗ ਹੈ ਤੇ ਕਾਂਟੇਦਾਰ ਟੱਕਰ ਹੋਣ ਵਾਲੀ ਹੈ।
ਇਹ ਸਨ ਸਾਡੇ ਨਾਲ ਗੁਰਨਾਮ ਸਿੱਧੂ ਜੀ, ਜਿਨ੍ਹਾਂ ਦੱਸਿਆ ਕਿ ਜੋ ਟੱਕਰ ਹੈ ਉਹ ਇਸ ਵਾਰ ਜੋ ਫਿਰੋਜ਼ਪੁਰ ਸੀਟ ਦੀ ਉੱਪਰ ਲੋਕ ਸਭਾ ਚੋਣਾਂ ਦੇ ਉੱਪਰ ਜੋ ਕਾਂਟੇ ਦਾ ਟੱਕਰ ਹੋ ਸਕਦੀ ਹੈ। ਸਾਡੇ ਨਾਲ ਕੁਝ ਹੋਰ ਵੀ ਜੁੜੇ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰ ਰਹੇ। ਸਰ, ਕੀ ਨਾਮ ਹੈ ਤੁਹਾਡਾ?
ਨਰਿੰਦਰ ਸਿੰਘ ਕੇਸਰ ਜੀ।
ਨਰਿੰਦਰ ਜੀ, ਗੱਲ ਕਰਦੇ ਹਾਂ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਟੀਚਰ ਹਾਂ ਜੀ।
ਤੁਸੀਂ ਟੀਚਰ ਹੋ, ਤੁਸੀਂ ਦਿਹਾਤੀ ਜਾਂ ਸ਼ਹਿਰੀ ਦੇ ਵਿੱਚ ਕੰਮ ਕਰਦੇ ਹੋ?
ਮੈਂ ਫਿਰੋਜ਼ਪੁਰ ਸ਼ਹਿਰੀ।
ਉੱਥੇ ਲੋਕਾਂ ਦਾ ਸੋਚਣ ਦੀ ਸ਼ਕਤੀ ਕੀ ਹੈ ਕਿ ਜਿੱਦਾਂ ਲੋਕ ਸਭਾ ਚੋਣਾਂ ਦੇ ਵਿੱਚ?
ਦੇਖੋ, ਇਸ ਟਾਈਮ ਸਿਆਸਤ ਦਾ ਪੱਧਰ ਇੰਨਾ ਕੁ ਨੀਵਾਂ ਗਿਰ ਗਿਆ ਕਿ ਪਤਾ ਨਹੀਂ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਨੇ ਅਨਾਉਂਸ ਕਰਨਾ ਹੈ ਤੇ ਉਹਨੇ ਰਾਤ ਨੂੰ ਕਿਸੇ ਦੂਜੀ ਪਾਰਟੀ ਚਲੇ ਜਾਣਾ ਹੈ। ਜੇ ਆਪਾਂ ਗੱਲ ਕਰੀਏ ਫਿਰੋਜ਼ਪੁਰ ਦੀ, ਅਜੇ ਫਿਰੋਜ਼ਪੁਰ ਦਾ ਕਿਸੇ ਵੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਮੇਰਾ ਖਿਆਲ, ਮੇਰੀ ਆਪਣੀ ਸੋਚ ਹੈ ਕਿ ਹੋ ਸਕਦਾ ਪਾਰਟੀਆਂ ਇੱਕ ਦੂਜੇ ਦੇ ਚਿਹਰੇ ਵੱਲ ਵੇਖ ਰਹੀਆਂ ਨੇ ਕਿ ਕਿਹੜਾ ਪਾਰਟੀ ਉਮੀਦਵਾਰ ਅਨਾਉਂਸ ਕਰਦੀ ਤੇ ਦੂਜੀ ਪਾਰਟੀ ਉਹਨੂੰ ਰਾਤੋਂ ਰਾਤ ਹੋ ਸਕਦਾ ਆਪਦੀ ਪਾਰਟੀ 'ਚ ਮਿਲਾ ਲੇ। ਦੂਜੀ ਗੱਲ ਇਹ ਆ ਵੀ ਫਿਰੋਜ਼ਪੁਰ ਦੇ ਵਿੱਚ ਜਿਹੜਾ ਉਮੀਦਵਾਰ ਨਹੀਂ ਐਲਾਨਿਆ ਜੇ, ਉਹਦਾ ਇੱਕ ਬੜਾ ਵੱਡਾ ਰੀਜ਼ਨ ਹੈ ਮੇਰੇ ਹਿਸਾਬ ਨਾਲ ਕਿ ਹੋ ਸਕਦਾ ਕਿ ਪਿਛਲੇ ਦਿਨੀ ਜਿੱਦਾਂ ਰਾਮਲੀਲਾ ਮੈਦਾਨ ਦੇ ਵਿੱਚ ਕਾਂਗਰਸ ਪ੍ਰਧਾਨ ਖੜਗੇ ਨੇ ਇਸ਼ਾਰਾ ਕੀਤਾ ਸੀਗਾ ਭਗਵੰਤ ਮਾਨ ਨੂੰ ਕਿ ਤੁਸੀਂ ਪੰਜਾਬ 'ਚ ਰਲ ਕੇ ਚੱਲੋ, ਤੇ ਮੈਨੂੰ ਲੱਗਦਾ ਹੈ ਵੀ ਕਾਂਗਰਸ ਦਾ ਤੇ ਆਮ ਆਦਮੀ ਦਾ ਸਮਝੌਤਾ ਜਿਹੜਾ ਹੋਣਾ ਤੈਅ ਆ ਤੇ ਅਕਾਲੀ ਦਲ ਦਾ ਵੀ ਸਮਝੌਤਾ ਲਗਭਗ ਤੈਅ ਹੈ ਕਿ ਬੀਜੇਪੀ ਨਾਲ ਜ਼ਰੂਰ ਹੋਵੇਗਾ।
ਜੀ, ਗੱਲ ਕਰਦੇ ਹਾਂ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਸਮਝੌਤੇ ਇਹਨਾਂ ਦੇ ਹੋਣ ਦੀ ਉਮੀਦ ਹੈ, ਜੇ ਗੱਲ ਕਰਦੇ ਹਾਂ ਜੋ ਇੱਥੋਂ ਦੇ ਐਮਐਲਏ ਆ, ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਉਹਨਾਂ ਨੂੰ ਤੁਹਾਨੂੰ ਕਿਵੇਂ ਲੱਗਦਾ ਕਿ ਕਿੰਨਾ ਕੁ ਵਿਕਾਸ ਜੋ ਪਿੰਡਾਂ ਦੇ ਵਿੱਚ ਕੀਤਾ?
ਦੇਖੋ, ਵਿਕਾਸ ਤਾਂ ਜਿਹੜਾ ਆਪਾਂ ਨੂੰ ਦਿਸੀ ਜਾਂਦਾ, ਅਜੇ ਤੱਕ ਤਾਂ ਮੇਰਾ ਖਿਆਲ ਕੋਈ ਨਹੀਂ ਹੋਇਆ। ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਪ੍ਰਧਾਨ ਜੀ ਨੇ ਕਿ ਅਜੇ ਅਸੀਂ ਗਲੀਆਂ ਨਾਲੀਆਂ 'ਚੋਂ ਬਾਹਰ ਨਹੀਂ ਆਏ। ਫਿਰੋਜ਼ਪੁਰ ਨੂੰ ਅੱਜ ਲੋੜ ਹੈ ਕਿਸੇ ਵੱਡੇ ਇੰਡਸਟਰੀ ਦੀ, ਕਿਸੇ ਵੱਡੇ ਕੋਈ ਪ੍ਰੋਜੈਕਟ ਇੱਥੇ ਕੋਈ ਆਵੇਗਾ, ਉਸ ਤੋਂ ਬਾਅਦ ਫਿਰੋਜ਼ਪੁਰ ਦੀ ਜਿਹੜੀ ਵਿਕਾਸ ਦੀ ਗੱਲ ਕੀਤੀ ਜਾਏਗੀ। ਅਜੇ ਤੱਕ ਤਾਂ ਉਹ ਗਲੀਆਂ ਨਾਲੀਆਂ ਚੱਲੀਆਂ ਜਾਂਦੀਆਂ।
ਜੇ ਗੱਲ ਕਰਦੇ ਹਾਂ ਤਾਂ ਜੋ ਇਸ ਵਾਰ ਜੋ ਲੋਕ ਸਭਾ ਦੀ ਸੀਟ ਜਿੱਤ ਕੇ ਆਣਗੇ, ਤੁਹਾਨੂੰ ਉਹਨਾਂ ਤੋਂ ਕੀ ਉਮੀਦਾਂ ਨੇ, ਉਹ ਕਿਹੜੇ ਕੰਮ ਨੇ ਜਿਹੜੇ ਉਹ ਕਰਨਗੇ?
ਦੇਖੋ, ਫਿਰੋਜ਼ਪੁਰ ਦਾ ਜਿਹੜਾ ਸਭ ਤੋਂ ਵੱਡੀ ਮੰਗ, ਫਿਰੋਜ਼ਪੁਰ ਦੀ ਨਹੀਂ ਕਹਿੰਦਾ ਮੈਂ, ਸਾਰੇ ਪੰਜਾਬ ਦੀ ਸਭ ਤੋਂ ਵੱਡੀ ਡਿਮਾਂਡ ਇਹ ਪੰਜਾਬ ਜਿਹੜਾ ਅੰਤਰਰਾਸ਼ਟਰੀ ਹੁਸੈਨੀਵਾਲਾ ਬਾਰਡਰ ਹੈ, ਉਹ ਖੋਲ੍ਹਿਆ ਜਾਵੇ। ਮੇਰਾ ਖਿਆਲ ਹੈ ਜੇ ਹੁਸੈਨੀਵਾਲਾ ਬਾਰਡਰ ਖੁੱਲ੍ਹਦਾ ਤਾਂ ਫਿਰੋਜ਼ਪੁਰ ਜਿਹੜਾ ਉਹਦੇ ਨਾਲੋਂ ਪਛੜਿਆ ਵਰਗ, ਜਿਹੜਾ ਸ਼ਬਦ ਹੈ ਪਛੜਿਆ, ਉਹ ਉਤਰ ਜਾਏਗਾ ਤੇ ਇੱਥੋਂ ਦੇ ਲੱਖਾਂ ਕਰੋੜਾਂ ਲੋਕਾਂ ਨੂੰ ਜਿਹੜਾ ਕੰਮ ਮਿਲੇਗਾ ਤੇ ਫਿਰੋਜ਼ਪੁਰ ਦੇ ਨਾਲ ਨਾਲ ਪੂਰੇ ਪੰਜਾਬ ਜਿਹੜਾ ਉਹਦਾ ਵਿਕਾਸ ਹੋਵੇਗਾ।
ਜੇ ਗੱਲ ਕਰਦੇ, ਜਿੱਦਾਂ ਤੁਸੀਂ ਪਛੜਿਆ ਸ਼ਬਦ ਦੀ ਵਰਤੋਂ ਕੀਤੀ ਹੈ, ਇਹ ਕਿਸ ਤਰ੍ਹਾਂ ਦੂਰ ਹੋ ਸਕਦਾ? ਤੁਸੀਂ ਟੀਚਰ ਵੀ ਹੋ ਤੇ ਤੁਸੀਂ ਕਿਸ ਤਰ੍ਹਾਂ ਇਹਦਾ ਜਿਹੜਾ ਸ਼ਬਦ ਹੈ ਇਹ ਦੂਰ ਹੋ ਸਕਦਾ?
ਦੇਖੋ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਪਿਛੜਿਆ ਵਰਗ, ਪਿਛੜਿਆ ਸ਼ਬਦ ਦੀ, ਕਿਉਂਕਿ ਫਿਰੋਜ਼ਪੁਰ ਨੂੰ ਇੱਕ ਪਾਸੇ ਹੁਸੈਨੀਵਾਲਾ ਬਾਰਡਰ ਲੱਗਦਾ ਤੇ ਇੱਕ ਪਾਸਿਓਂ ਸਤਲੁਜ ਦਰਿਆ ਲੱਗਦਾ। ਕਦੀ ਤਾਂ ਹੁਸੈਨੀ ਵਾਲੇ ਬਾਰਡਰ ਉੱਤੇ ਸਾਡੇ ਪਾਕਿਸਤਾਨ ਨਾਲ ਸੰਬੰਧ ਖਰਾਬ ਹੁੰਦੇ ਆ, ਜਾਂ ਕਿਸੇ ਵੇਲੇ ਪਾਣੀ ਦੀ ਮਾਰ ਪੈ ਗਈ ਤਾਂ ਕੋਈ ਵੀ ਵੱਡਾ ਜਿਹੜਾ ਇੰਡਸਟਰੀਲਿਸਟ ਹੈ, ਉਹ ਇੱਥੇ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈ ਰਿਹਾ ਕਿਸੇ ਵੀ ਤਰ੍ਹਾਂ ਦਾ ਕੋਈ ਫੈਕਟਰੀ ਲਾਉਣ ਦੀ। ਤੇ ਮੇਰਾ ਖਿਆਲ ਜੇ ਸਰਕਾਰ ਆਪਣੇ ਦਮ ਤੇ ਚਾਹਵੇ ਇੱਥੇ ਕੋਈ ਵੱਡੀ ਇੰਡਸਟਰੀ ਲੱਗੇ ਜਾਂ ਮੈਂ ਜਿਵੇਂ ਅੱਗੇ ਦੱਸਿਆ ਕਿ ਪਾਕਿਸਤਾਨ ਵਾਲਾ ਬਾਰਡਰ ਖੁੱਲ੍ਹੇ, ਤਾਂ ਇਹ ਜਿਹੜਾ ਵਿਕਾਸ ਹੋ ਸਕਦਾ ਹੈ। ਉਸ ਤੋਂ ਬਾਅਦ ਹੋ ਸਕਦਾ ਫਿਰੋਜ਼ਪੁਰ ਨਾਲੋਂ ਪਿਛੜਿਆ ਸ਼ਬਦ ਜਿਹੜਾ ਹਟ ਜਾਵੇ।
ਇਹ ਸਨ ਸਾਡੇ ਨਾਲ ਨਰਿੰਦਰ ਕੇਸਰ ਜੀ, ਜਿਨ੍ਹਾਂ ਦੱਸਿਆ ਕਿ ਜੇ ਪਿਛੜਾ ਸ਼ਬਦ ਖਤਮ ਕਰਨਾ ਹੈ ਤਾਂ ਇੱਥੇ ਇੰਡਸਟਰੀ ਲਿਆਉਣੀ ਬਹੁਤ ਜ਼ਰੂਰੀ ਹੈ। ਸਾਡੇ ਨਾਲ ਕੁਝ ਹੋਰ ਵੀਰ ਵੀ ਜੁੜੇ ਆ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਬਰਾੜ ਸਾਹਿਬ।
ਕੁਲਵਿੰਦਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਤੇ?
ਮੈਂ ਅਸ਼ੋਕ ਜੀ ਫਿਰੋਜ਼ਪੁਰ ਦਿਹਾਤੀ, ਫਿਰੋਜ਼ਪੁਰ ਦੇ ਵਿੱਚ ਹਲਕਾ ਜਿਹੜਾ, ਉੱਥੋਂ ਬਿਲੋਂਗ ਕਰਦਾ ਮੈਂ।
ਕਿਹਾ ਜਾਂਦਾ ਤੁਸੀਂ ਕੈਨੇਡਾ ਦੀ ਧਰਤੀ ਤੇ ਵੀ ਹੋ ਕੇ ਆਏ ਹੋ, ਉੱਥੋਂ ਦਾ ਤੇ ਇੱਥੋਂ ਦੇ ਜਿਹੜੇ ਲੋਕਾਂ ਦੇ ਜੋ ਚੁਣਦੇ ਆ ਸਰਕਾਰਾਂ ਦੇ ਵਿੱਚ, ਕਿੰਨਾ ਕੁ ਫਰਕ ਹੈ?
ਮੇਨ ਫਰਕ ਅਸ਼ੋਕ ਜੀ ਸਿਸਟਮ ਦਾ ਜੀ, ਕੈਨੇਡਾ ਦਾ ਫਰਕ ਨਹੀਂ, ਕਿਉਂਕਿ ਸਾਡੇ ਹੀ ਲੋਕ ਆ ਜਿਹੜੇ ਇੱਥੇ ਅਸੀਂ ਸਿਸਟਮ ਵਿੱਚ ਹੁੰਦੇ ਨਹੀਂ, ਉੱਥੇ ਅਸੀਂ ਜਹਾਜ਼ ਵਿੱਚੋਂ ਉਤਰਦੇ ਹਾਂ ਸਾਰ ਹੀ ਅਸੀਂ ਸਿਸਟਮ ਵਿੱਚ ਆ ਜਾਂਦੇ ਹਾਂ। ਉੱਥੇ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਦੇ ਹਾਂ, ਇੱਥੇ ਅਸੀਂ ਟ੍ਰੈਫਿਕ ਵਿੱਚ ਜਾ ਕੇ ਇੱਕ ਪਾਸੋਂ ਗੱਡੀ ਕੱਢ ਕੇ ਦੂਜੇ ਪਾਸੇ ਲਾਉਣਾ ਹੀ ਆਪਦਾ ਅਧਿਕਾਰ ਸਮਝਦੇ ਹਾਂ।
ਜੇ ਗੱਲ ਕਰਦੇ ਜਿੱਦਾਂ ਲੋਕ ਸਭਾ ਚੋਣਾਂ ਨੇ ਫਿਰੋਜ਼ਪੁਰ ਦੇ ਵਿੱਚ, ਇਸ ਵਾਰ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਵਿਕਾਸ ਕਰਨਗੇ ਜੋ ਆਉਣ ਵਾਲੇ ਲੀਡਰ?
ਜੇ ਕੇਸਰ ਸਾਹਿਬ ਨੇ ਪਹਿਲਾਂ ਤੁਹਾਨੂੰ ਦੱਸਿਆ ਸੀ, ਫਿਰੋਜ਼ਪੁਰ ਦੀ ਸਭ ਤੋਂ ਵੱਡੀ ਡਿਮਾਂਡ ਜਿਹੜੀ ਅੱਜ ਤੱਕ ਪੂਰੀ ਨਹੀਂ ਹੋਈ, ਹੁਸੈਨੀ ਵਾਲਾ ਬਾਰਡਰ ਦਾ ਖੁੱਲ੍ਹਣਾ, ਇੰਡਸਟਰੀ ਦਾ ਇੱਥੇ ਆਉਣਾ। ਸਾਡੇ ਕੋਲ ਪੀਜੀਆਈ, ਸਾਡੇ ਕੋਲ ਤਕਰੀਬਨ 5-10 ਸਾਲਾਂ ਤੋਂ ਸਾਡੇ ਪੀਜੀਆਈ ਜਿਹੜਾ ਸਾਡੇ ਕੋਲ ਉਹ ਛੋਟਾ ਸੈਂਟਰ ਆਇਆ ਸੀ, ਉਹੀ ਸਾਡਾ ਅਜੇ ਤੱਕ ਰੁਲੀ ਜਾਂਦਾ। ਹੁਣ ਜਾ ਕੇ ਨੇਪਰੇ ਚੜ੍ਹਨ ਜਾ ਰਿਹਾ। ਵੀ ਜੇ ਸਾਡੇ ਲੋਕਾਂ ਨੂੰ ਤਾਂ ਇਹੀ ਉਮੀਦ ਆ ਵੀ ਜੇ ਫਿਰੋਜ਼ਪੁਰ ਦਾ ਅਸੀਂ ਸਾਡਾ ਵਿਕਾਸ, ਸਾਨੂੰ ਇੱਕ ਬੰਦਾ ਇਹੋ ਜਿਹਾ ਚਾਹੀਦਾ ਵੀ ਜਿਹੜਾ ਫਿਰੋਜ਼ਪੁਰ ਸਾਡੇ ਕੋਲ ਹੁਸੈਨੀ ਵਾਲਾ ਜਿਹੜਾ ਬਾਰਡਰ ਸਾਡਾ ਇਹ ਖੁੱਲ੍ਹੇ, ਇੰਡਸਟਰੀ ਇੱਥੇ ਆਵੇ, ਐਜੂਕੇਸ਼ਨ ਦੇ ਵਿੱਚ ਜਿਹੜਾ ਹੈਗਾ ਸਾਡਾ ਫਿਰੋਜ਼ਪੁਰ ਅੱਗੇ ਵਧੇ।
ਤੁਸੀਂ ਟੀਚਰ ਵੀ ਹੋ, ਕਾਫੀ ਲੰਮੇ ਸਮੇਂ ਤੋਂ ਟੀਚਰ ਵੀ ਰਹੇ, ਬਾਹਰ ਦੇ ਟੂਰ ਵੀ ਕੱਢੇ ਆ। ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਜਿਹੜਾ ਵੀ ਉਮੀਦਵਾਰ ਆਊਗਾ ਉਹ ਫਿਰੋਜ਼ਪੁਰ ਦਾ ਵਿਕਾਸ ਕਰੂਗਾ?
ਦੇਖੋ, ਜ਼ਿੰਦਗੀ ਆਸ ਦੇ ਸਹਾਰੇ ਤੇ ਜਿਉਣੀ ਜਾਂਦੀ ਹੈ। ਲੋਕ ਸਾਡੇ ਇਹੀ ਆਸ ਕਰਦੇ ਆ, ਕਿਉਂਕਿ ਸਾਨੂੰ ਫਿਰੋਜ਼ਪੁਰ ਨੂੰ ਇੱਕ ਇਹੋ ਜਿਹੇ ਬੰਦੇ ਦੀ ਜ਼ਰੂਰਤ ਆ ਵੀ ਜਿਹੜਾ ਆ ਕੇ ਲੋਕ ਸਭਾ ਦੇ ਵਿੱਚ ਜਿਹੜਾ ਹੈਗਾ ਸਾਡੇ ਮੁੱਦਿਆਂ ਨੂੰ ਧੜੱਲੇ ਨਾਲ ਚੱਕੇ ਉੱਥੇ। ਇਹ ਲੋਕ ਸਭਾ 'ਚ ਬੰਦੇ ਭੇਜਦੇ, ਉੱਥੇ ਸੌਣ ਨੂੰ ਤਾਂ ਭੇਜਦੇ ਨਹੀਂ ਅਸੀਂ। ਸਾਡਾ ਬੰਦਾ ਜਿਹੜਾ ਉੱਥੇ ਜਾਵੇ, ਸਾਡੇ ਇੱਥੇ ਹਲਕੇ ਵਾਸਤੇ, ਸਾਡੇ ਫਿਰੋਜ਼ਪੁਰ ਵਾਸਤੇ ਉੱਥੇ ਵੱਧ ਤੋਂ ਵੱਧ ਉੱਥੇ ਚਰਚਾ ਕਰੇ, ਵਿਸ਼ੇ ਉੱਥੇ ਮੁੱਦੇ ਲੈ ਕੇ ਜਾਵੇ, ਉੱਥੇ ਸਾਡੇ ਵਾਸਤੇ ਕੋਈ ਨਾ ਕੋਈ ਲੈ ਕੇ ਆਵੇ ਉੱਥੋਂ। ਜਿਵੇਂ ਸਿੱਧੂ ਸਾਹਿਬ ਨੇ ਤੁਹਾਨੂੰ ਪਹਿਲਾਂ ਦੱਸਿਆ, ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਤੇ ਸਾਡੇ ਲੰਬੇ ਹੁਣ ਮੰਨ ਲਓ ਇੱਕ ਸਰਪੰਚ ਨੇ ਗਲੀਆਂ ਬਣਾਈਆਂ, ਦੂਜੇ ਨੇ ਪੱਟ ਦਿੱਤੀਆਂ, ਇੱਕ ਨੇ ਛੱਪੜ ਬਣਾਇਆ, ਦੂਜੇ ਨੇ ਪੱਟ ਦਿੱਤਾ। ਕੋਈ ਸਾਡੇ ਕੋਲ ਕੋਈ ਇਹੋ ਜਿਹਾ ਮਾਸਟਰ ਪਲਾਨ ਨਹੀਂ ਤਿਆਰ ਹੋ ਸਕਦਾ ਵੀ ਸਾਡੇ ਪਿੰਡ ਦੀ ਆਉਣ ਵਾਲੇ ਸਮੇਂ 'ਚ 50 ਸਾਲਾਂ 'ਚ ਸਾਡੀ ਇੰਨੀ ਆਬਾਦੀ ਵਧਣੀ ਆ, ਸਾਨੂੰ ਗਲੀਆਂ ਨਾਲੀਆਂ ਇਹੋ ਜਿਹੀਆਂ ਚਾਹੀਦੀਆਂ, ਐਡੇ ਵੱਡੇ ਛੱਪੜ ਦੀ ਸਾਨੂੰ ਜ਼ਰੂਰਤ ਆ। ਸਰਕਾਰ ਸਭ ਕੁਝ ਕਰ ਸਕਦੀ ਹੈ। ਸਾਡੇ ਲੋਕਾਂ ਨੂੰ ਤਾਂ ਬਸ ਇਹੀ ਉਮੀਦ ਆ ਵੀ ਸਾਡੇ ਕੋਲ ਕੋਈ ਬੰਦਾ ਇਹੋ ਜਿਹਾ ਆਵੇ ਜਿਹੜਾ ਕੋਈ ਲੰਬੇ ਸਮੇਂ ਦਾ ਮਾਸਟਰ ਪਲਾਨ ਤਿਆਰ ਕਰੇ। ਬਾਹਰਲੇ ਮੁਲਕਾਂ ਦੀ ਸਾਡੇ ਨਾਲੋਂ ਵਿਸ਼ੇਸ਼ਤਾ ਇਹੀ ਆ ਵੀ ਉੱਥੇ ਜੇ ਕੋਈ ਨਾ ਸੜਕ ਵੀ ਬਣਾਉਣੀ, ਉਹ 100 ਸਾਲ ਸੋਚ ਕੇ ਉਹਨਾਂ ਨੇ ਬਣਾਉਣੀ ਆ। ਸਾਡੇ ਇੱਕ ਬੰਦੇ ਨੇ ਸੜਕ ਬਣਾਈ, ਦੂਜੇ ਨੇ ਆ ਕੇ ਪੱਟ ਦਿੱਤੀ। ਨਾਲ ਦੀ ਮੈਂ ਸੀਵਰੇਜ ਦੀ ਕੱਢਿਆ ਇੱਕ ਪਾਸੇ, ਇੱਕ ਨੇ ਬਣਾਇਆ, ਦੂਜੇ ਪਾਸੇ ਹੋਰ ਕੰਪਨੀ ਨੂੰ ਠੇਕਾ ਚਲਾ ਗਿਆ, ਉਹ ਪੱਟ ਕੇ ਪਾਸੇ ਕਰ ਦਿੱਤਾ। ਇੱਕ ਸਾਨੂੰ ਲੰਬੇ ਲੰਬੇ ਸਮੇਂ ਵਾਸਤੇ ਸੋਚਣਾ ਪਊਗਾ, ਸਿਰਫ ਪੰਜ ਸ਼ਾਰਟ ਟਰਮ ਦਾ ਨਹੀਂ ਸੋਚਣਾ ਪੈਣਾ ਸਾਨੂੰ।
ਤੁਹਾਨੂੰ ਲੱਗਦਾ ਹੈ ਕਿ ਇਹ ਲੰਮਾ ਇਸ ਵਾਰੀ ਜੋ ਸਰਕਾਰ ਹੈ, ਜਿੱਦਾਂ ਇਹਨਾਂ ਦੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਹੈ, ਕਿ ਉਹ ਲੰਮਾ ਸੋਚਣਗੀਆਂ?
ਨਹੀਂ, ਉਮੀਦ ਤਾਂ ਹੈ, ਜਿਵੇਂ ਸਿੱਧੂ ਸਾਹਿਬ ਨੇ ਆਖਿਆ ਵੀ 2 ਸਾਲ ਲੰਘੇ ਆ, 3 ਸਾਲ ਅਜੇ ਬਾਕੀ ਆ, ਵੀ ਜੇਕਰ ਸੋਚਣਗੇ ਤਾਂ ਆਉਣ ਵਾਲੇ ਸਮੇਂ 'ਚ ਜਿਹੜੇ ਸਫਲਤਾ ਜ਼ਰੂਰ ਮਿਲੂਗੀ, ਜੇਕਰ ਨਹੀਂ ਸੋਚਣਗੇ ਤਾਂ ਫਿਰ ਲੋਕਾਂ ਦਾ ਲੋਕ ਮਨ ਆ ਜੀ, ਇਹ ਤਾਂ ਕੁਝ ਵੀ ਕਰ ਸਕਦੇ।
ਜਿਹੜੇ ਲੋਕ ਵੋਟ ਪਾਉਣ ਨਹੀਂ ਜਾਂਦੇ ਉਸ ਸਮੇਂ, ਉਹਨਾਂ ਨੂੰ ਕੀ ਕਹੋਗੇ?
ਨਹੀਂ, ਉਹ ਗਲਤੀ ਉਹਨਾਂ ਦੀ ਜੀ। ਜਿਹੜੇ ਬੰਦੇ ਵੋਟ ਪਾਉਣਾ ਸਾਡਾ ਅਧਿਕਾਰ ਆ, ਜੇ ਅਸੀਂ ਵੋਟ ਪਾਵਾਂਗੇ ਤਾਂ ਬਦਲਾਵ ਆਊਗਾ, ਜੇ ਮੰਨ ਘਰੇ ਬੈਠੇ ਰਵਾਂਗੇ, ਵੋਟ ਅਸੀਂ ਨਹੀਂ ਪਾਵਾਂਗੇ ਤਾਂ ਬਦਲਾਅ ਕਿਵੇਂ ਆਊਗਾ?
ਤੁਸੀਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਉਹ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜਦ ਵੀ ਤੁਸੀਂ ਵੋਟ ਪਾਉਣ ਲਈ ਜਾਓ, ਸਭ ਤੋਂ ਪਹਿਲਾਂ ਕੈਂਡੀਡੇਟ ਜਿਹੜੇ ਨੂੰ ਵੋਟ ਪਾ ਰਹੇ ਤੁਸੀਂ ਇਹ ਦੇਖੋ ਵੀ ਕੈਂਡੀਡੇਟ ਸਾਡਾ ਪੜ੍ਹਿਆ ਲਿਖਿਆ ਕਿੰਨਾ ਕੁ, ਵੀ ਉਹ ਜਿਹੜੇ ਲੋਕ ਸਭਾ ਦੇ ਵਿੱਚ ਜਾ ਕੇ ਸਾਡੇ ਜਿਹੜੇ ਮੁੱਦੇ ਹੈਗੇ ਉਹਨਾਂ ਨੂੰ ਕਿਸ ਤਰੀਕੇ ਨਾਲ ਉੱਥੇ ਰੱਖੂਗਾ। ਜੇ ਲੋਕ ਸਭਾ ਵਿੱਚ ਜਾ ਕੇ ਸਾਡੇ ਨੁਮਾਇੰਦੇ ਨੇ ਬੋਲਣਾ ਨਹੀਂਗਾ ਤਾਂ ਫਿਰ ਤਾਂ ਅਸੀਂ ਜਿਵੇਂ ਮਿੱਟੀ ਨੂੰ ਵੋਟ ਪਾਏ ਬਸ ਉਹ ਪਾਰਟੀ ਦੇ ਮੁਤਾਬਕ ਚੱਲੀ ਜਾਊ, ਕੁਝ ਨਾ ਕੁਝ ਤਾਂ ਉਮੀਦਵਾਰ ਕਰੇ ਨਾ ਉੱਥੇ।
ਇਹ ਸਨ ਸਾਡੇ ਨਾਲ ਪ੍ਰਵਿੰਦਰ ਬਰਾੜ ਜੀ, ਜਿਨ੍ਹਾਂ ਦੱਸਿਆ ਕਿ ਵੋਟ ਦਾ ਜਿਹੜਾ ਅਧਿਕਾਰ ਹੈ, ਤੁਹਾਨੂੰ ਵੋਟ ਹੈ ਜਿਹੜੀ ਉਹ ਪਾਉਣੀ ਚਾਹੀਦੀ ਹੈ, ਜਿਸ ਨਾਲ ਤੁਸੀਂ ਆਪਣਾ ਜੋ ਹੱਕਾਂ ਦੀ ਜਿਹੜੀ ਲੜਾਈ ਹੈ ਉਹ ਲੜ ਸਕਦੇ ਹੋ। ਜੇ ਗੱਲ ਕਰਦੇ ਹਾਂ ਤਾਂ ਜੋ ਫਿਰੋਜ਼ਪੁਰ ਦੀ ਸੀਟ ਹੈ ਉਹ ਇਸ ਵਾਰੀ ਬਹੁਤ ਹੌਟ ਬਣੀ ਹੋਈ ਹੈ। ਇੱਥੋਂ ਜਿਹੜਾ ਉਮੀਦਵਾਰ ਕਿਹੜਾ ਜਿੱਤਦਾ, ਜੇ ਲੰਮੇ ਸਮੇਂ ਦੀ ਗੱਲ ਜੇ ਇੱਥੇ ਗੱਲ ਕਰਦੇ ਹਾਂ ਅਕਾਲੀ ਦਲ ਦੀ, ਤਾਂ ਉਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹ ਇੱਥੇ ਕਾਬਜ਼ ਨਜ਼ਰ ਆਇਆ ਸੀਗਾ। ਹੁਣ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਲੋਕ ਸਭਾ ਸੀਟ ਤੋਂ ਕਿਹੜਾ ਉਮੀਦਵਾਰ ਉਤਾਰਦੇ ਹੈ, ਕਿਹੜਾ ਜਿੱਤਦਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਅਸ਼ੋਕ ਲਾਸਰਾ, ਫਾਸਟਵੇ ਨਿਊਜ਼।
ਦੇਖੋ, ਦੁਬਾਰਾ ਪੰਜਾਬ ਸੋਚਣ ਲੱਗਿਆ, ਪੰਜਾਬ ਦਾ ਹਰ ਵਰਗ ਇਸ ਗੱਲ ਨੂੰ ਮਹਿਸੂਸ ਕਰਨ ਲੱਗਿਆ ਕਿ ਜੇ ਪੰਜਾਬ ਬਚਾਉਣਾ ਹੈ, ਜੇ ਪੰਥ ਦੀਆਂ ਰਵਾਇਤਾਂ, ਪੰਥ ਦੇ ਮਸਲੇ ਹੱਲ ਕਰਵਾਉਣੇ ਨੇ, ਤਾਂ ਇੱਕੋ ਇੱਕ ਪਾਰਟੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਔਰ ਪੰਥ ਨੂੰ ਬਚਾ ਸਕਦੀ ਹੈ। ਉਸ ਭਾਵਨਾ ਦੇ ਤਹਿਤ ਪੰਜਾਬ ਦੇ ਲੋਕ ਦੁਬਾਰਾ ਉੱਠੇ ਨੇ। ਜੇ ਕਿਸਾਨੀ ਦੇ ਮਸਲੇ ਕੋਈ ਹੱਲ ਕਰ ਸਕਦਾ, ਜੇ ਉਹਨਾਂ ਦੀ ਕੋਈ ਲੜਾਈ ਸਹੀ ਮਾਇਨਿਆਂ 'ਚ ਲੜ ਸਕਦਾ, ਤਾਂ ਉਹ ਅਕਾਲੀ ਦਲ ਲੜ ਸਕਦਾ। ਸੋ ਅੱਜ ਪੰਜਾਬ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦਾ ਰਾਜ ਭਾਗ ਔਰ ਪਾਰਲੀਮੈਂਟ 'ਚ ਜਿਹੜੇ ਮੈਂਬਰ ਨੇ ਉਹਨਾਂ ਦੇ ਦੇਖਣਾ ਚਾਹੁੰਦਾ। ਸਾਨੂੰ ਇਹ ਪ੍ਰਭਾਵ ਹੈ ਜਿਹੜਾ ਪਿੰਡਾਂ ਦੀਆਂ ਮੀਟਿੰਗਾਂ 'ਚ ਵੀ ਔਰ ਅੱਜ ਦਿੜਬਾ ਹਲਕੇ ਦੇ ਵਰਕਰ ਮੀਟਿੰਗ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਦੇਖੋ, ਸਵਾਲ ਚੁੱਕਣੇ, ਸਵਾਲ ਤਾਂ ਇਹਨਾਂ ਤੇ ਸਾਰਿਆਂ ਦੇ ਜਿੰਨੇ ਮਰਜ਼ੀ ਚੁੱਕੀ ਜਾਓ। ਇਹਨਾਂ ਦੀ ਕਾਰਗੁਜ਼ਾਰੀ ਕੀ ਹੈ? ਨਾ ਮੀਤ ਹੇਅਰ ਸਾਹਿਬ ਦੀ ਸਰਕਾਰ ਦੀ ਕੋਈ ਕਾਰਗੁਜ਼ਾਰੀ ਹੈ, ਨਾ ਖਹਿਰਾ ਸਾਹਿਬ ਦੀ ਕੋਈ ਸਾਡੇ ਹਲਕੇ ਨੂੰ, ਸਾਡੇ ਇਲਾਕੇ ਨੂੰ ਕੋਈ ਦੇਣ ਹੈ। ਸੋ ਇਸ ਦੋਨੋਂ ਪਾਰਟੀਆਂ ਡਰਾਮਾ ਰਚ ਰਹੀਆਂ ਨੇ, ਇਹਨਾਂ ਦੀ ਇੱਕ ਗੇਮ ਹੈ। ਸਾਨੂੰ ਕੋਈ ਘਾਟ ਨਜ਼ਰ ਹੀ ਨਹੀਂ ਆਉਂਦੀ ਸੰਗਰੂਰ 'ਚ। ਕਾਹਦੀ ਘਾਟ ਨਜ਼ਰ ਆਉਂਦੀ ਹੈ ਜੀ? ਸਾਰੇ ਵਰਕਰ ਇਕਜੁੱਟ ਨੇ ਔਰ ਬਹੁਤ ਵੱਡੀ ਸਾਨੂੰ ਉਮੀਦ ਹੈ ਕਿ ਅਸੀਂ ਲੀਡ ਨਾਲ ਇਹ ਸੀਟ ਜਿੱਤਾਂਗੇ।
ਜੀ, ਇਹ ਤਾਂ ਤੁਹਾਨੂੰ ਪਤਾ ਹੀ ਆ ਕਿ ਅਸੀਂ ਵਰਕਰ ਮਿਲਣੀ ਰੱਖੀ ਸੀ ਤੇ ਕੰਮ ਦਾ ਵੀ ਸਮਾਂ ਜਿਹੜਾ, ਮੈਂ ਕਹਿੰਦਾ ਨਾ ਮਜ਼ਦੂਰ ਕੋਲੇ ਟਾਈਮ ਹੈ, ਨਾ ਕਿਸਾਨ ਕੋਲੇ ਹੈ, ਕਿਸੇ ਵੀ ਇਨਸਾਨ ਕੋਲੇ ਟਾਈਮ ਨਹੀਂ ਹੈਗਾ। ਪਰ ਫਿਰ ਵੀ ਮੈਂ ਧੰਨਵਾਦ ਕਰਦਾ ਹਲਕੇ ਦਿੜਬੇ ਦੀ ਸੰਗਤ ਦਾ, ਜਿਨ੍ਹਾਂ ਨੇ ਕਿ ਮੇਰੀ ਅੱਧੇ ਦੇ ਅੱਧੇ ਬੋਲ ਦੇ ਨਾਲ ਹੀ ਦੇਖੋ ਕਿੰਨੇ ਹੀ ਭਾਰੀ ਮਾਤਰਾ ਵਿੱਚ ਇਕੱਠ ਕੀਤਾ। ਸੋ ਮੈਂ ਕਹਿ ਸਕਦਾ ਕਿ ਅੱਜ ਜਿਹੜੀ ਸਾਡੀ ਵਰਕਰ ਮਿਲਣੀ ਰੱਖੀ ਗਈ ਹੈ, ਉਹ ਰੈਲੀ ਦਾ ਰੂਪ ਧਾਰਨ ਕਰ ਗਈ।
ਗੁਲਜ਼ਾਰੀ ਜੀ।
ਦੇਖੋ, ਅੱਜ ਅੱਧ ਤੋਂ ਵੱਧ ਨੌਜਵਾਨ ਨੇ ਸਾਡੇ, ਕਿਉਂਕਿ ਉਹਨਾਂ ਨੂੰ ਵਰਤ ਚੁੱਕਿਆ ਹੋਇਆ ਇਹਨਾਂ ਨੂੰ, ਆਮ ਆਦਮੀ ਵਾਲਿਆਂ ਨੂੰ। ਮੈਂ ਆਮ ਆਦਮੀ ਦਾ ਵੈਸੇ ਕਹਿੰਦਾ ਨਹੀਂ ਹੁੰਦਾ, ਇਹ ਖਾਸ ਆਦਮੀ ਵਾਲਿਆਂ ਨੂੰ, ਕਿਉਂਕਿ ਇਹ ਦਿੱਲੀ ਦੀ ਪਾਰਟੀ ਹੈ, ਇਹ ਪੰਜਾਬ ਦੀ ਪਾਰਟੀ ਨਹੀਂ। ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਪੰਜਾਬ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ। ਤੇ ਤੁਸੀਂ ਦੇਖਿਆ ਹੋਊਗਾ, ਜਿੱਥੋਂ ਦੀ ਖੇਤਰੀ ਪਾਰਟੀ ਖੁਸ਼ਹਾਲ ਹੈ, ਉਹ ਸੂਬਾ ਕਾਮਯਾਬ ਹੈ, ਨਹੀਂ ਬਾਕੀ ਸਾਰਿਆਂ ਦਾ ਬੁਰਾ ਹਾਲ ਹੈ। ਤੁਸੀਂ ਦੇਖਿਆ ਕਿ ਲੋਕ ਜਿਹੜੇ ਨੌਜਵਾਨ ਹੈ ਮੁੰਡੇ, ਉਹ ਵਾਪਸ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਵਾਪਸ ਆ ਰਹੇ ਆ।
ਦੇਖੋ, ਅੱਜ ਸਾਡੇ ਹਲਕਾ ਦਿੜਬੇ ਦੀ ਵਰਕਰ ਮਿਲਣੀ ਮੀਟਿੰਗ ਰੱਖੀ ਗਈ ਸੀਗੀ, ਜੋ ਕਿ ਰੈਲੀ ਦਾ ਰੂਪ ਧਾਰਨ ਕਰ ਚੁੱਕੀ ਹੈ। ਤੁਸੀਂ ਨੇ ਦੇਖਿਆ ਹੀ ਹੈ, ਭਾਰੀ ਇਕੱਠ ਹੋਇਆ ਹੈ। ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਗੱਲ ਸ਼ੁਰੂ ਕਰ ਚੁੱਕੇ ਨੇ ਤੇ ਸਰਦਾਰ ਇਕਬਾਲ ਸਿੰਘ ਝੁੰਦਾਂ ਦੇ ਹੱਕ ਦੇ ਵਿੱਚ ਦਿੜਬਾ ਹਲਕਾ ਬਹੁਤ ਵੱਡੀ ਲੀਡ ਕੱਢੇਗਾ ਜੀ।
ਜਿਵੇਂ ਪਹਿਲੀ ਮੀਟਿੰਗ ਸੀ ਅੱਜ, ਕਿਸ ਤਰ੍ਹਾਂ ਦੇਖਦੇ ਹੋ, ਉਤਸ਼ਾਹ ਕਿਵੇਂ ਨੌਜਵਾਨਾਂ 'ਚ ਦਿਖ ਰਿਹਾ?
ਹਾਂ ਜੀ, ਅੱਜ ਸਾਡੀ ਹਲਕੇ ਦੀ ਪਹਿਲੀ ਮੀਟਿੰਗ ਸੀਗੀ। ਵੱਡੀ ਤਾਦਾਦ ਦੇ ਵਿੱਚ ਨੌਜਵਾਨ ਵੀ ਆਏ ਨੇ ਤੇ ਬਜ਼ੁਰਗ ਵੀ ਆਏ ਨੇ। ਸਾਰੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਨੂੰ ਪਿੰਡਾਂ ਦੇ ਵਿੱਚੋਂ ਲੋਕ ਤਿਆਰ ਨੇ। ਇਸ ਮੀਟਿੰਗ ਨੂੰ ਦੇਖ ਕੇ, ਇਸ ਮੀਟਿੰਗ ਤੋਂ ਬਾਅਦ ਇਹ ਗੱਲ ਸਿੱਧ ਹੋ ਗਈ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ।
ਤੇ ਸ਼ਾਮ ਜੋ ਮੇਰੇ ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ, because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਉਸ ਤੋਂ ਬਾਅਦ ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ, ਉਹਨਾਂ ਦੇ ਕੋਲ i20 ਗੱਡੀ, ਨੰਬਰ ਪਲੇਟਾਂ ਉਹਨਾਂ ਦੀਆਂ ਕਵਰ ਤੀਆਂ। ਜਦੋਂ ਮੈਂ ਸ਼ਾਮ ਨੂੰ ਖਾਣਾ ਖਾ ਕੇ ਇਹ ਪਿੰਡ ਤੋਂ ਸੈਰ ਕਰਨ ਨੂੰ ਪਿੰਡ ਤੋਂ ਬਾਹਰ ਜਾ ਰਿਹਾ ਸੀ ਤੇ ਐਂਟਰੀ ਪੁਆਇੰਟ ਤੋਂ ਦੁਬਾਰਾ ਪਿੰਡ ਕੰਨੀ ਨੂੰ ਮੁੜ ਰਿਹਾ ਸੀ, ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ, ਪਰੰਤੂ ਮੈਂ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਇੱਕ ਜਣੇ ਨੂੰ ਮੈਂ ਧੱਕਾ ਮਾਰ ਕੇ ਗੇਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਉਹਨਾਂ ਵਿੱਚੋਂ ਮੋਨਾ ਤੇ ਲੰਬੇ ਜਿਹੇ ਇਨਸਾਨ ਨੇ ਇਹ ਕਿਹਾ ਵੀ ਇਹਨੂੰ ਸੈੱਟ ਕਰਦੇ ਹਾਂ। ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ ਲੱਕੀ ਰਹੀ, ਕਿਸਮਤ ਲੱਕੀ ਰਹੀ, ਉਹ ਪਿਸਟਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ 'ਚ, ਭੱਜਣ 'ਚ ਕਾਮਯਾਬ ਹੋ ਗਿਆ।
ਪਾਰਲੀਮੈਂਟ ਦੀਆਂ ਚੋਣਾਂ ਨੂੰ ਲੈ ਕੇ ਅੱਜ ਸਾਰੀਆਂ ਪਾਰਟੀਆਂ ਦੀ ਜਿਹੜੀ ਅਸਲੀਅਤ ਹੈ, ਉਹ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਵਿੱਚ ਚਾਹੇ ਪੰਜਾਬ ਦੇ ਵਿੱਚ ਰਾਜ ਕਰਨ ਵਾਲੀ ਪਾਰਟੀ ਹੈਗੀ ਹੈ, ਚਾਹੇ ਦਿੱਲੀ ਦੇ ਵਿੱਚ ਰਾਜ ਕਰਨ ਵਾਲੀ ਪਾਰਟੀ ਹੈਗੀ ਹੈ। ਅੱਜ ਲੋਕਾਂ ਨੂੰ ਜਦੋਂ ਕੋਈ ਨੁਮਾਇੰਦਾ ਲੋਕਾਂ ਦੇ ਵਿੱਚ ਜਾਂਦਾ ਹੈਗਾ, ਤਾਂ ਉਸ ਨੇ ਦੱਸਣਾ ਹੁੰਦਾ ਕਿ ਉਹਦਾ ਇਲੈਕਸ਼ਨ ਲੜਨ ਪਿੱਛੇ ਮਕਸਦ ਕੀ ਹੈਗਾ, ਉਹ ਲੋਕਾਂ ਲਈ ਕੀ ਕਰੂਗਾ। ਔਰ ਜਿਹੜੇ ਲੋਕ ਅੱਜ ਸਰਕਾਰ ਦੇ ਵਿੱਚ ਹੈਗੇ ਆ ਜਾਂ ਸਰਕਾਰ ਦੇ ਭਾਗੀਦਾਰ ਹੈਗੇ ਆ, ਉਹਨਾਂ ਨੂੰ ਲੋਕ ਇਸ ਕਰਕੇ ਸਵਾਲ ਖੜ੍ਹੇ ਕਰਦੇ ਹੈਗੇ ਆ ਕਿ ਪਿਛਲੇ ਟਾਈਮਾਂ ਦੇ ਵਿੱਚ ਚਾਹੇ ਜਾਤੀ ਰੰਜਿਸ਼ਾਂ ਦੇ ਤਹਿਤ, ਚਾਹੇ ਉਹ ਜਿਹੜਾ ਹੈਗਾ ਪੋਲੀਟੀਕਲ ਤੌਰ ਤੇ, ਜਿਸ ਤਰ੍ਹਾਂ ਮਿਊਨਿਸਪਲ ਕਮੇਟੀ ਜਾਂ ਸਰਪੰਚੀ ਦੀਆਂ ਇਲੈਕਸ਼ਨਾਂ ਦੇ ਵਿੱਚ ਜੋ ਧਾਂਦਲੀਆਂ ਹੋ ਰਹੀਆਂ ਹੈਗੀਆਂ, ਜਦੋਂ ਉਹਨਾਂ ਦੇ ਰਿਗਾਰਡਿੰਗ ਲੋਕ ਕੁਐਸਚਨ ਕਰਦੇ ਹੈਗੇ ਆ, ਤਾਂ ਉਹਨਾਂ ਦੇ ਉੱਤੇ ਬਦਮਾਸ਼ੀ ਤੇ ਉਤਰਨ ਵਾਲੀ ਗੱਲ ਜਿਹੜੀ ਹੈਗੀ ਆ ਸ਼ੁਰੂ ਹੋਈ ਵੀ ਆ। ਜਿਹੜੀ ਭਾਰਤ ਦੀ ਪਾਰਟੀ ਅੱਜ ਪਾਵਰ ਦੇ ਵਿੱਚ ਸੀ ਪਿਛਲੇ ਟਾਈਮ ਦੇ ਵਿੱਚ, ਜਦੋਂ ਉਹਨਾਂ ਨੂੰ ਕਿਸਾਨ ਜਿਹੜੇ ਹੈਗੇ ਆ ਸਵਾਲ ਕਰਦੇ ਹੈਗੇ ਆ, ਤਾਂ ਉਹ ਪੰਜਾਬ ਦੀ ਜਿਹੜੀ ਧਿਰ ਹੈਗੀ ਹੈ ਨਾਲ ਰਲ ਕੇ ਕਿਸ ਤਰ੍ਹਾਂ ਪੁਲਿਸ ਦੇ ਰਾਹੀਂ ਉਹਨਾਂ ਦੇ ਉੱਤੇ ਤਸ਼ੱਦਦ ਕਰਦੇ ਆ, ਕਿਵੇਂ ਉਹਨਾਂ ਲੋਕਾਂ ਨੂੰ ਕੁੱਟਿਆ ਮਾਰਿਆ ਜਾਂਦਾ ਹੈਗਾ। ਮੈਨੂੰ ਲੱਗਦਾ ਕਿ ਲੋਕਤੰਤਰ ਦਾ ਇਹ ਦਿਵਾਲੀਆਪਣ ਹੈਗਾ, ਲੋਕਤੰਤਰ ਦਾ ਭੱਠਾ ਬੈਠਿਆ ਵਾ। ਔਰ ਨੰਬਰ 2 ਤੇ ਜਿਹੜੀ ਲਾ ਐਂਡ ਜਸਟਿਸ the condition ਹੈਗੀ ਆ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ, ਇਹ ਬੁਰੇ ਤਰੀਕੇ ਦੇ ਨਾਲ ਅੱਜ ਜਿਹੜੀ ਹੈਗੀ ਆ ਟੁੱਟੀ ਪਈ ਹੈਗੀ ਆ।
ਆਦਮਪੁਰ ਹਲਕੇ ਵਿੱਚ ਭੋਗਪੁਰ ਦੇ ਪਿੰਡਾਂ ਦੀ ਤੇ ਭੋਗਪੁਰ ਦੇ ਸ਼ਹਿਰ ਦੀ ਇੱਕ ਵਿਸ਼ੇਸ਼ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ, ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ, ਯੂਥ ਵਿੰਗ ਦੇ ਲੀਡਰ ਤੇ ਆਪਣੀਆਂ ਭੈਣਾਂ ਨੇ ਵੀ ਹਿੱਸਾ ਲਿਆ। ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸੰਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜਾ ਪਿੱਛੇ ਜਿਹੇ ਇਸ ਹਲਕੇ ਤੋਂ ਸਾਬਕਾ ਐਮਐਲਏ ਸ਼੍ਰੀ ਪਵਨ ਟੀਨੂ ਜੀ ਅਕਾਲੀ ਦਲ ਛੱਡ ਕੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਉਸ ਵਾਸਤੇ ਅਸੀਂ ਆਪਣੇ ਸਾਰੇ ਵਰਕਰਾਂ ਨੂੰ, ਲੀਡਰ ਸਾਹਿਬਾਨਾਂ ਨੂੰ ਲਾਮਬੰਦ ਕਰਨ ਆਏ ਸੀ ਅਤੇ ਜਿਹੜੀਆਂ ਇਲੈਕਸ਼ਨ ਦੀਆਂ ਜ਼ਿੰਮੇਵਾਰੀਆਂ ਬਾਰੇ ਉਹਨਾਂ ਨਾਲ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ।
बिगड़ी बनाना तेरा काम, मेरी आंखें तेरी दीद की मुंतजिर राम लला, रुख से पर्दा उठाना तेरा काम है। बोलो जय श्री जय श्री राम, जय श्री राम। जो राम को लाए हैं हम उनको लाएंगे, जो राम जो राम को लाए हैं हम उनको लाएंगे, जो राम को लाए हैं।
ਮੈਂ ਜਿੱਥੇ ਵੀ ਸਾਡੇ ਕੈਂਡੀਡੇਟ ਉਮੀਦਵਾਰ ਅਨਾਉਂਸ ਹੋ ਜਾਂਦੇ ਆ, ਉਸ ਤੋਂ ਬਾਅਦ ਫਿਰ ਜਿਹੜੀ ਲੋਕਲ ਲੀਡਰਸ਼ਿਪ ਹੈ ਉਹਦੇ ਨਾਲ ਅਸੀਂ ਜਾ ਕੇ ਵਾਰਤਾਲਾਪ ਕਰਦੇ ਹਾਂ ਔਰ ਕਿਸ ਪ੍ਰਕਾਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੁਣਾਵ ਲੜਨਾ ਹੈ, ਉਹਦੇ ਬਾਰੇ ਅੱਜ ਸਾਡੇ ਵਰਿਸ਼ਟ ਲੀਡਰ ਕਾਂਗਰਸ ਪਾਰਟੀ ਦੇ ਆਦੀਆਂ ਸਾਹਿਬ ਦੇ ਘਰੇ ਫਿਰ ਸਾਰਿਆਂ ਨੇ, ਅਸੀਂ ਲੋਕਾਂ ਨੇ ਬੈਠਕ ਕੀਤੀ। ਕੁਝ ਹੋਰ ਗੱਲਾਂ ਵੀ ਸਨ ਪਾਰਟੀ ਦੀਆਂ, ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਕਿਸ ਪ੍ਰਕਾਰ ਯਾਮਨੀ ਜੀ ਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਮੈਦਾਨ 'ਚ ਉਤਾਰਨਾ ਹੈ, ਉਹਦੇ ਤੇ ਚਰਚਾ ਰਹੀ। ਯਾਮਨੀ ਸਾਡੀ ਨਿਊ ਕਮਰ, ਅਸੀਂ ਆਮ ਲੜਕੀ ਹੈਗੀ ਹੈ ਜਿਹਨੂੰ ਅਸੀਂ ਇਹ ਚਾਹੁੰਦੇ ਹਾਂ ਲੋਕਾਂ 'ਚ ਸੰਦੇਸ਼ ਦੇਣਾ, ਜਿਸ ਪ੍ਰਕਾਰ ਦੀ ਅੱਜ ਦੀ ਰਾਜਨੀਤੀ ਹੈ ਅੱਜ ਦੀ ਰਾਜਨੀਤੀ ਹੋ ਗਈ, ਇੱਧਰੋਂ ਬੰਦਾ ਗਿਆ, ਇੱਧਰ ਆ ਗਿਆ, ਇੱਧਰ ਹੋ ਗਿਆ, ਉਹ ਹੋ ਗਿਆ। ਚੰਗੇ ਲੋਕਾਂ ਨੂੰ ਰਾਜਨੀਤੀ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਪੜ੍ਹੀ ਲਿਖੀ ਕੁੜੀ ਹੈ ਜਿਸ ਨੇ ਦਿੱਲੀ ਤੋਂ ਆਪਦੀ ਪੜ੍ਹਾਈ ਪੂਰੀ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਬੜੀ ਜ਼ਰੂਰਤ ਹੈ।
ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਬੇਖੌਫ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ITBP ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ, ਜਿਹਦੇ ਵਿੱਚ ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਸਾਰਾ ਹੈ, ਉਹ ਅਸੀਂ ਕਵਰ ਕੀਤਾ।
ਸਰ, ਕਿੰਨੀਆਂ ਟੁਕੜੀਆਂ ਆਈਆਂ ਨੇ ਸੰਗਰੂਰ ਤੋਂ ਵੋਟਾਂ ਦੇ ਵਿੱਚ?
ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ITBP ਦੀ ਟੁਕੜੀ, ਉਹਦੇ ਨਾਲ ਅਸੀਂ sub division wise daily flag march ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਚੋਣਾਂ ਹੋਣਗੀਆਂ ਉਸ ਤੋਂ ਬਾਅਦ ਆਏਗੀ।
ਵੋਟਾਂ ਨੂੰ ਲੈ ਕੇ ਸਰ ਕਿਸ ਤਰ੍ਹਾਂ ਦੇ ਪੁਖਤਾ ਹੋਰ ਇੰਤਜ਼ਾਮ ਕੀਤੇ ਹੋਏ ਨੇ?
ਇਹ ਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜਿੱਦ ਹਾਂ ਤੇ ਉਹ ਕਰਵਾਵਾਂਗੇ। ਕਿਸੇ ਵੀ ਟਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏਗੀ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।